ਉਹ ਗੱਲ ਸੁਣ, ਅੱਜ ਮੇਰੀ ਭੈਣ ਨੇ ਆਉਣਾਗਾ, ਉਹਦੀ ਵਧੀਆ ਸੇਵਾ ਸੂਵਾ ਕਰੀਂਗੇ ਤੇ ਉਹੀ ਕਰੀ ਜਾਵੇਂ।
ਆਉਣਾ ਹੋਵੇ ਫਿਰ ਮੈਂ ਕੀ ਕਰਾਂ? ਉਹਦੇ ਖਾਤਰ ਕਿਤੇ ਮੈਂ ਹੋਰ ਨਾ ਸ਼ਾਹੀ ਪਨੀਰ ਬਣਾ ਲਾਂ। ਜਿਹੇ ਜੀ ਆਪਾਂ ਦਾਲ ਖਾਵਾਂਗੇ, ਉਹੋ ਜੀ ਉਹ ਖਾ ਲੂ, ਉਹਦੇ ਕੀ ਹਲਕ ਚੜਦੀ ਐ।
ਨਾ ਤੂੰ ਬੋਲਦੀ ਕਿ ਮੈਂ ਤਿੰਨ ਮਾਰੂ ਮੈਂ ਗਿੱਚੀ ਚ। ਸੇਵਾ ਦਾ ਮਤਲਬ ਇਹ ਨਹੀਂ ਹੈਗਾ ਵੀ ਤੇਰੇ ਪਨੀਰ ਦੀ ਭੁੱਖੀ ਆ ਉਹ, ਬਥੇਰਾ ਕੋ ਦਿੱਤਾ ਉਹਨੂੰ ਰੱਬ ਨੇ। ਸੇਵਾ ਦਾ ਮਤਲਬ ਇਹ ਹੈ ਵੀ ਉਹਨੂੰ ਪਿਆਰ ਸਤਿਕਾਰ ਨਾਲ ਬੋਲੀ।
ਆਹੋ, ਤੂੰ ਤਾਂ ਆਪਦੀ ਭੈਣ ਦਾ ਹੀ ਚਮਚਾ ਬਣਿਆ ਰਹਿਣਾ।
ਨਾ ਚਮਚਾ ਕਿਉਂ ਨਾ ਬਣਾ? ਛੋਟੇ ਹੁੰਦਿਆਂ ਸਿਰ ਤੋਂ ਬੇਬੇ ਦਾ ਸਾਇਆ ਉੱਠ ਗਿਆ ਸੀ ਤੇ ਬਾਪੂ ਨੇ ਸਾਰੀ ਜ਼ਿੰਦਗੀ ਦਾਰੂ ਪਿਆਲੇ 'ਚ ਕੱਢਤੀ। ਹੁਣ ਤਾਂ ਮੇਰੀ ਭੈਣ ਹੀ ਮੇਰੀ ਮਾਂ ਹੈਗੀ।
ਨਾ ਤੂੰ ਮੇਰੇ ਤਾਂ ਚਾਰੇ ਅੱਡੀਆਂ ਚੱਕ ਕੇ ਮਗਰ ਪੈ ਜਾਣਾ, ਮੈਂ ਤੇਰੀ ਕੁਛ ਲੱਗਦੀ ਨਹੀਂ?
ਜੇ ਕੁਛ ਲੱਗਦੀਆਂ ਤਾਂ ਹੀ ਤੇਰੀ ਬਕਵਾਸ ਸੁਣੀ ਜਾਂਦਾ। ਜੇ ਮਾਰੀ ਨਾ ਟੋਟਣ 'ਚ ਬਾਂਸ ਬੋਕੀ, ਬਡਰੁੱਖਾਂ ਵਾਲੇ ਸ਼ੇਰਗਿੱਲ ਦੀ ਐਂਬੂਲੈਂਸ ਪਟਿਆਲੇ ਨੂੰ ਟੂੰ ਟੂੰ ਕਰਦੀ ਜਾਊ।